ਸਰ ਜਿਹੜੀ ਇਹ ਡੈੱਡ ਬਾਡੀ ਵੀਰੀ ਦਾ ਕੀ ਮਾਮਲਾ ਜੀ ਅੱਜ ਦਾ ਜੀ ਇਸ ਤਰ੍ਹਾਂ ਜੀ ਅੱਜ ਸਾਨੂੰ ਕਰੀਬ 2-3 ਵਜੇ ਦੁਪਹਿਰ ਤੋਂ ਬਾਅਦ ਵੇਲੇ ਸਾਨੂੰ ਇੱਕ ਇਤਰਾਜ਼ ਮਿਲੀ ਥਾਣਾ ਸਦਰ ਬਟਿੰਡਾ ਪੁਲਿਸ ਨੂੰ ਕਿ ਬਹਿਮੜਦਵਾਨਾ ਦੇ ਜਿਹੜਾ ਸੂਏ ਦੇ ਨਾਲ ਖੇਤ ਹੈਗੇ ਆ ਹਰਵਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ ਵਾਸੀ ਬਹਿਮੜਦਵਾਨਾ ਉਹਦੇ ਝੋਨੇ ਦੇ ਖੇਤ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਤੇ ਜਿਹੜਾ ਉੱਥੇ ਟਿਊਬਵਲ ਲੱਗਿਆ ਹੋਇਆ ਉਹਦੀ ਡਿੱਗੀ ਦੇ ਵਿੱਚ ਇੱਕ ਡੈੱਡ ਬਾਡੀ ਪਈ ਹੈ ਤਾ ਜਾ ਕੇ ਦੇਖਿਆ ਤਾਂ ਇੱਕ ਬਾਡੀ ਪਈ ਸੀਗੀ ਜਿਹਦੇ ਸੱਟਾਂ ਦੇ ਨਿਸ਼ਾਨ ਸੀਗੇ ਤਾਂ ਉਹਦੀ ਸ਼ਨਾਖਤ ਜਿਹੜੀ ਹੈਗੀ ਹੈ ਉਹ ਗੌਰਵ ਉਰਫ ਗੁਰਪਾਲ ਸਿੰਘ ਪੁੱਤਰ ਸ਼ਰਿੰਦਰ ਸਿੰਘ ਉਰਫ ਸਿੰਘਲਾ ਵਾਸੀ ਕਲੋਨੀਆ ਬੱਲੂਆਣਾ ਦੇ ਵਜੋਂ ਹੋਈ ਹੈ ਇਹਦੀ 22 ਸਾਲ ਦੀ ਉਮਰ ਪਤਾ ਲੱਗਿਆ ਤੇ ਇਹ ਜਿਹੜੀ ਬਾਡੀ ਹੈਗੀ ਹੈ ਅਸੀਂ ਪੋਸਟਮਾਰਟਮ ਲਈ ਇਹਦੀ ਹਸਪਤਾਲ ਭੇਜ ਦਿੱਤੀ ਗਈ ਹੈ ਬਠਿੰਡੇ ਤੇ ਉਹਦੇ ਜਿਹੜੇ ਪੀੜਤ ਹੈਗੇ ਆ ਪਰਿਵਾਰ ਵਾਲੇ ਜੋ ਵੀ ਜਿਸ ਤਰ੍ਹਾਂ ਦੀ ਉਹ ਕਾਰਵਾਈ ਕਰਾਉਣਗੇ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਜੋ ਵੀ ਕਾਨੂੰਨੀ ਕਾਰਵਾਈ ਹੈਗੀ ਉਹ ਕੀਤੀ ਜਾ ਰਹੀ ਹੈ